ਪੰਜਾਬ ਸਰਕਾਰ ਨੇ ਵੀਆਈਪੀ ਕਲਚਰ ਨੂੰ ਖਤਮ ਕਰਨ ਦੇ ਮਕਸਦ ਨਾਲ ਮੰਤਰੀਆਂ ਦੀ ਗੱਡੀਆਂ ਉੱਤੇ ਲਾਲ ਬੱਤੀ ਲਾਉਣ ਤੇ ਮਨਾਹੀ ਕੀਤੀ ਹੋਈ ਹੈ ਅਤੇ ਅਫਸਰਾਂ ਨੂੰ ਵੀ ਕਿਸੇ ਤਰ੍ਹਾਂ ਦੀ ਬੱਤੀ ਲਾਉਣ ਤੇ ਮਨਾਹੀ ਹੈ। ਇਸ ਦੇ ਬਾਵਜੂਦ ਵਿਧਾਇਕ ਲਾਲ ਬੱਤੀ ਦਾ ਮੋਹ ਨਹੀਂ ਤਿਆਗ ਰਹੇ। ਇਸ ਦੀ ਮਿਸਾਲ ਕੱਲ੍ਹ ਹਲਕਾ ਗਿੱਦੜਬਾਹਾ ਵਿੱਚ ਦੇਖਣ ਨੂੰ ਮਿਲੀ। ਇਸ ਹਲਕੇ ਦੇ ਵਿਧਾਇਕ ਰਾਜਾ ਵੜਿੰਗ ਦੌਰੇ ਤੇ ਪਹੁੰਚੇ ਸਨ। ਇਸ ਦੌਰਾਨ ਉਹਨਾਂ ਦੇ ਨਾਲ ਪੁਲਿਸ ਦੀ ਪਾਇਲਟ ਗੱਡੀ ਵੀ ਚੱਲ ਰਹੀ ਸੀ। ਉਸ ਗੱਡੀ ਤੇ ਲਾਲ ਬੱਤੀ ਲੱਗੀ ਹੋਈ ਸੀ। ਉਂਝ ਰਾਜਾ ਵੜਿੰਗ ਦੀ ਆਪਣੀ ਗੱਡੀ ਤੇ ਬੱਤੀ ਨਹੀਂ ਲੱਗੀ ਸੀ। ਜਦੋਂ ਮੀਡੀਆ ਨੇ ਰਾਜਾ ਵੜਿੰਗ ਨੂੰ ਲਾਲ ਬੱਤੀ ਬਾਰੇ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਇਸ ਬਾਰੇ ਉਹਨਾਂ ਨੂੰ ਕੁਝ ਪਤਾ ਨਹੀਂ। ਮੀਡੀਆ ਤੋਂ ਬਚਣ ਲਈ ਰਾਜਾ ਵੜਿੰਗ ਨੇ ਤੁਰੰਤ ਲਾਲ ਬੱਤੀ ਉਤਾਰਨ ਦੇ ਆਦੇਸ਼ ਦਿੱਤੇ।
ਉਹ ਪਾਇਲਟ ਦੇ ਉੱਤੇ ਲਾਲ ਬੱਤੀ ਲੱਗੀ ਰਹਿ ਗਈ। ਅਸੀਂ ਮੈਂ ਆਪਦੀ ਗੱਡੀ ਤੋਂ ਤਾਂ ਲਾਤੀ, ਉਹ ਜਿਹੜੀ ਪਾਇਲਟ ਤੋਂ ਅੱਜ ਹੀ ਸਵੇਰ ਮੇਰੇ ਖਿਆਲ ਗਿਆਰਾਂ ਕੁ ਵਜੇ ਨਿਊਜ਼ ਸੁਣ ਰਹੇ ਸੀ, ਕੱਲ ਅਖਬਾਰ 'ਚ ਪੜਿਆ ਕਿ ਲਾਲ ਬੱਤੀਆਂ ਜਿਹੜਾ ਅਮਰਿੰਦਰ ਸਿੰਘ ਜੀ ਨੇ ਇਹ ਲਾਤੀਆਂ, ਪਰ ਆਪਦੀ ਗੱਡੀ ਤੇ ਤਾਂ ਮੈਂ ਲਾਈ ਨਹੀਂ, ਨਾ ਮੈਂ ਲਾਉਣੀ ਸੀ, ਮੈਨੂੰ ਪਤਾ ਨਹੀਂ ਸੀ ਪਾਇਲਟ ਦੀ ਵੀ ਲਾਉਣੀ ਹੈ। ਤੇ ਉਹ ਜ਼ਰੂਰ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਵੱਡਾ ਇਹ ਫੈਸਲਾ ਲਿਆ। ਸਾਡੇ ਤਾਂ ਸਿਕਿਉਰਿਟੀ ਵਾਲਿਆਂ ਨੇ ਜਿਪਸੀ ਤੇ ਹਜੇ ਤਿੰਨ ਕੁ ਦਿਨ ਹੋਏ ਲਾਈ ਸੀ, ਉਹ ਸਾਡੇ ਅਮਰਿੰਦਰ ਸਿੰਘ ਜੀ ਨੇ ਜੋ ਫੈਸਲਾ ਲਿਆ, ਅਸੀਂ ਮਹਾਰਾਜਾ ਅਮਰਿੰਦਰ ਸਿੰਘ ਜੀ ਦੇ ਨਾਲ ਹੈ।